ਚੰਡੀਗੜ੍ਹ ਪੁਲਿਸ ਪੂਰੀ ਤਾਨਾਸ਼ਾਹੀ ਕਰਦੇ ਹੋਏ ਇੱਥੇ ਐਸਐਚਓ ਆਪ ਆਇਆ ਤੇ ਜਿਹੜਾ ਸਾਡਾ ਸਾਊਂਡ ਸਿਸਟਮ ਸੀ ਉਹ ਇੱਥੋਂ ਭਜਾਇਆ ਉਹਨਾਂ ਨੇ, ਵੀ ਉਹਨਾਂ ਨੇ ਯੂਨੀਵਰਸਿਟੀ ਐਂਟਰ ਤੱਕ ਨਹੀਂ ਕਰਨ ਦਿੱਤਾ ਇਹਨਾਂ ਨੇ।
ਅਸੀਂ ਧਰਨੇ ਦੀਆਂ ਕਹਿੰਦੇ ਪਰਮਿਸ਼ਨਾਂ ਹੁੰਦੀਆਂ, ਅਸੀਂ ਕੋਈ ਇੱਥੇ ਵਿਆਹ ਕਰ ਰਹੇ ਹਾਂ ਵੀ ਇਹਨਾਂ ਤੋਂ ਪਰਮਿਸ਼ਨ ਲਈਏ? ਜਦੋਂ ਆਰਆਰ ਦੀ ਸ਼ਾਖਾ ਲੱਗਦੀ ਹੈ,
ਜਦੋਂ ਸੰਜੇ ਟੰਡਨ ਆਉਂਦਾ ਉਦੋਂ ਵੀ ਇੱਥੇ ਡੀਜੇ ਲੱਗਦੇ ਆ, ਉਦੋਂ ਪਰਮਿਸ਼ਨ ਕਿਤੋਂ ਲੈਂਦੇ ਆ?
ਅਸੀਂ 10 ਸਾਲਾ ਪ੍ਰੋਗਰਾਮ
ਕੋਈ ਹਦਾਇਤਾਂ ਨਹੀਂ ਯਾਰ, ਤੁਸੀਂ ਆਪ ਦਾ ਕਰੋ, ਇਹਨਾਂ ਦਾ ਇੰਟਰਵਿਊ ਇਹਨਾਂ ਦਾ ਉਹ ਕਰ ਰਹੇ ਹੋ ਨਾ, ਉਹਨਾਂ ਦਾ ਕਵਰ ਕਰੋ, ਮੇਰਾ ਕਵਰ ਨਾ ਕਰੋ। ਮੇਰਾ ਕਵਰ ਕਰਨ ਦੀ ਲੋੜ ਨਹੀਂ, ਪਲੀਜ਼, ਮੈਂ ਜਵਾਬ ਨਹੀਂ ਦੇਣਾ ਤੁਹਾਨੂੰ।
ਚੰਡੀਗੜ੍ਹ ਪੁਲਿਸ ਦੀ ਯੂਨੀਵਰਸਿਟੀ ਦੇ ਵਿੱਚ ਦਖਲਅੰਦਾਜ਼ੀ, ਤੁਸੀਂ ਹੁੰਨੇ ਕੌਣ ਹੋ ਮਤਲਬ ਉੱਥੇ ਰੋਕਣ ਵਾਲੇ? ਪਹਿਲਾਂ ਤਾਂ ਤੁਹਾਨੂੰ ਕੋਈ ਕਿਸੇ ਦੇ ਹਦਾਇਤ ਦਿੱਤੀ।
ਕੋਈ ਨਹੀਂ।
ਸਾਊਂਡ ਸਿਸਟਮ ਅੰਦਰ ਜਾਊਗਾ, ਕੁਛ ਮਰਜ਼ੀ ਹੋ ਜੇ। ਦੇਖੋ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ। ਚੰਡੀਗੜ੍ਹ ਪੁਲਿਸ, ਅਸੀਂ ਅਪੀਲ ਕਰਦੇ ਹਾਂ ਕਿ ਇੱਕ ਮਿੰਟ ਜੀ।
ਸਰ, ਮੇਰੀ ਗੱਲ ਸੁਣੋ।
ਬੇਟਾ, ਜੋ ਤੁਸੀਂ ਬਿਆਨ ਦੇਣਾ, ਇਹਨਾਂ ਨੂੰ ਬਾਈਟ ਦੇਣੀ।
ਅਸੀਂ ਬਾਈਟ ਨਹੀਂ ਦੇਣੀ, ਅਸੀਂ ਤੁਹਾਨੂੰ ਕਹਿ ਰਹੇ ਹਾਂ ਸਾਊਂਡ ਸਿਸਟਮ ਅਸੀਂ ਲੈ ਕੇ ਜਾਵਾਂਗੇ।
ਬੱਚਿਆਂ ਦੀ ਚੰਡੀਗੜ੍ਹ
ਤਾਂ ਇਸ ਸਮੇਂ ਚੰਡੀਗੜ੍ਹ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਤਾਂ ਵਿਦਿਆਰਥੀ ਇਸ ਸਮੇਂ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਕੀ ਆ ਹੁਣ ਹਦਾਇਤ, ਕਹਿੰਦੇ ਨਹੀਂ ਸੌਣ ਦੇਣਗੇ।
ਇਹ ਦੇਖੋ, ਚੰਡੀਗੜ੍ਹ ਪੁਲਿਸ ਪੂਰੀ ਤਾਨਾਸ਼ਾਹੀ ਕਰਦੇ ਹੋਏ ਇੱਥੇ ਐਸਐਚਓ ਆਪ ਆਇਆ ਤੇ ਜਿਹੜਾ ਸਾਡਾ ਸਾਊਂਡ ਸਿਸਟਮ ਸੀ ਉਹ ਇੱਥੋਂ ਭਜਾਇਆ ਉਹਨਾਂ ਨੇ, ਵੀ ਉਹਨਾਂ ਨੇ ਯੂਨੀਵਰਸਿਟੀ ਐਂਟਰ ਤੱਕ ਨਹੀਂ ਕਰਨ ਦਿੱਤਾ ਇਹਨਾਂ ਨੇ, ਵੀ ਇਹ ਡੀਐਸਪੀ ਲੈਵਲ ਤੇ ਇੱਥੇ ਆ ਕੇ ਧੱਕਾ ਕਰ ਰਹੇ ਨੇ ਬੱਚਿਆਂ ਨਾਲ।
ਇਹ ਕਹਿ ਰਿਹਾ ਕਿ ਪਰਮਿਸ਼ਨ ਲਓ। ਮੈਨੂੰ ਇਹ ਦੱਸੋ, ਜਦੋਂ ਸੈਨੇਟ ਦੀਆਂ ਚੋਣਾਂ ਰੱਦ ਕਰੀਆਂ ਨੇ, ਜਦੋਂ ਸੈਨੇਟ ਭੰਗ ਕਰੀ ਹੈ, ਉਦੋਂ ਯੂਨੀਵਰਸਿਟੀ ਦੇ ਸਟੂਡੈਂਟ ਤੋਂ ਪਰਮਿਸ਼ਨ ਲਈ ਸੀ ਸੈਂਟਰ ਗਵਰਨਮੈਂਟ ਨੇ? ਜਦੋਂ ਉਹ ਅਸੀਂ ਧਰਨੇ ਦੀਆਂ ਕਹਿੰਦੇ ਪਰਮਿਸ਼ਨਾਂ ਹੁੰਦੀਆਂ, ਅਸੀਂ ਕੋਈ ਇੱਥੇ ਵਿਆਹ ਕਰ ਰਹੇ ਹਾਂ ਵੀ ਇਹਨਾਂ ਤੋਂ ਪਰਮਿਸ਼ਨ ਲਈਏ?
ਪੁਲਿਸ ਕਹਿ ਰਹੀ ਕਾਰਵਾਈ ਹੋਵੇਗੀ ਜੇ
ਅਸੀਂ ਕਾਰਵਾਈ ਲਈ ਤਿਆਰ ਹਾਂ।
ਕੋਈ ਕਾਰਵਾਈ ਹੋ ਜਾਏ, ਸਿਸਟਮ ਲੈ ਕੇ ਜਾਣਾ।
ਡੀਐਸਡਬਲਯੂ ਜੇ ਲਿਖ ਕੇ ਦੇਣ ਨੂੰ ਤਿਆਰ ਨਹੀਂ ਕਿ
ਡੀਐਸਡਬਲਯੂ ਦਾ ਸਿੱਧਾ ਰਵੱਈਆ ਗਾ, ਉਹ ਕਹਿੰਦਾ ਅਸੀਂ ਤੁਹਾਡਾ ਪ੍ਰੋਟੈਸਟ ਨਹੀਂ ਹੋਣ ਦੇਣਾ। ਸਾਡੀ ਮੀਟਿੰਗ ਹੋਈ ਹੈ ਡੀਐਸਡਬਲਯੂ ਨਾਲ, ਉਹ ਕਹਿੰਦੇ ਆ ਕਿ ਤੁਸੀਂ ਹੁੱਲੜਬਾਜ਼ੀ ਕਰ ਰਹੇ ਹੋ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕਰ ਦਿਓ, ਸਾਡੀ ਸਿੱਧੀ ਡਿਮਾਂਡ ਆ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਸਿੱਧੀ ਡਿਮਾਂਡ ਆ, ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕਰੋ, ਅਸੀਂ ਅੱਗੇ ਸੋਚਾਂਗੇ ਕੀ ਕਰਨਾ।
ਮੀਟਿੰਗ 'ਚੋਂ ਕੋਈ ਸਿੱਟਾ ਨਹੀਂ ਨਿਕਲਿਆ। ਮੀਟਿੰਗ 'ਚੋਂ ਉਦਾਂ ਉੱਠ ਕੇ ਆਏ ਆ, ਸਾਰੀਆਂ ਜੱਥੀਆਂ ਬੰਦਿਆਂ ਦੇ ਬੰਦੇ ਗਏ, ਸਾਰੇ ਗਏ, ਪ੍ਰਧਾਨ ਵੀ ਗਏ, ਉਦਾਂ ਉੱਠ ਕੇ ਆਏ, ਉਹ ਆਂਦੇ ਕਿ ਸਾਊਂਡ ਸਿਸਟਮ ਜਿਹੜਾ ਨਹੀਂ ਆਉਣ ਦਿੱਤਾ ਜਾਊਗਾ। ਇਹ ਜਿੰਨਾ ਸਾਡੇ ਨਾਲ ਧੱਕਾ ਕਰਨਗੇ ਤੇ ਅਸੀਂ ਵੇਖਿਓ।
ਬਿਲਕੁਲ, ਤਾਂ ਇਸ ਸਮੇਂ ਜਿਹੜੀ ਗੇਟ ਦੇ ਉੱਤੇ ਤਲਖੀ ਹੁੰਦੀ ਹੋਈ ਨਜ਼ਰ ਆ ਰਹੀ ਆ, ਸਾਊਂਡ ਨੂੰ ਲੈ ਕੇ ਪੁਲਿਸ ਵਾਲਿਆਂ ਦੇ ਨਾਲ ਗੱਲਬਾਤ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਿਹਦੇ ਵਿੱਚ ਪੁਲਿਸ ਦੇ ਅਧਿਕਾਰੀ ਕੀ ਕਹਿ ਰਹੇ?
ਰੋਕ ਤਾਂ ਤੁਸੀਂ ਰਹੇ ਹੋ।
ਸੌਰੀ, ਆਪ ਤਾਂ ਸੰਭਾਲੋ, ਮੈਂ ਤੁਹਾਡੀ ਕੋਈ ਗੱਲ ਦਾ ਜਵਾਬ ਨਹੀਂ ਦੇਣਾ।
ਤੁਸੀਂ ਰਹੇ ਹੋ, ਕੋਈ ਨਹੀਂ, ਅੰਦਰ ਕਾਹਦੀ ਗੱਲ ਕਰੀਏ? ਰੋਕ ਤਾਂ ਚੰਡੀਗੜ੍ਹ ਪੁਲਿਸ ਰਹੀ ਹੈ।
ਇੱਥੇ ਆ ਰਹੇ ਤੋਂ ਡਿੱਕ ਆਉਂਦੇ ਨੇ ਅੰਦਰ।
ਮੇਰੀ ਗੱਲ ਸੁਣੋ ਜੀ। ਜਦੋਂ ਆਰਆਰ ਦੀ ਸ਼ਾਖਾ ਲੱਗਦੀ ਹੈ,
ਜਦੋਂ ਸੰਜੇ ਟੰਡਨ ਆਉਂਦਾ ਉਦੋਂ ਵੀ ਇੱਥੇ ਡੀਜੇ ਲੱਗਦੇ ਆ, ਉਦੋਂ ਪਰਮਿਸ਼ਨ ਕਿਤੋਂ ਲੈਂਦੇ ਆ?
ਅਸੀਂ 10 ਸਾਲਾ ਪ੍ਰੋਗਰਾਮ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ, ਜੇ ਚੰਡੀਗੜ੍ਹ ਪੁਲਿਸ ਦਾ ਇਹ ਰਵੱਈਆ ਹੈ ਕਿ ਸਾਡਾ ਸਾਊਂਡ ਸਿਸਟਮ, ਜੇ ਸਾਡੇ ਲੋਕ 10 ਤਰੀਕ ਨੂੰ ਇੱਥੇ ਆਉਣਾ ਚਾਹੁੰਦੇ ਨੇ, ਕੀ ਇਹ ਚੰਡੀਗੜ੍ਹ ਪੰਜਾਬ ਦਾ ਨਹੀਂ ਹੈਗਾ? ਕੀ ਇਹ ਯੂਨੀਵਰਸਿਟੀ ਪੰਜਾਬੀ ਲੋਕਾਂ ਦੀ ਨਹੀਂ ਹੈਗੀ? ਇਹ ਕਹਿ ਰਿਹਾ ਕਿ ਪਰਮਿਸ਼ਨ ਲਓ ਚੰਡੀਗੜ੍ਹ ਆਉਣ ਲਈ, ਇਹ ਕਹਿ ਰਿਹਾ ਕਿ ਯੂਨੀਵਰਸਿਟੀ ਜਾਣ ਲਈ ਪਰਮਿਸ਼ਨ ਲਓ।
ਚੰਡੀਗੜ੍ਹ ਆਉਣ ਦੀ ਗੱਲ ਕੀਤੀ ਮੈਂ।
ਮੇਰੀ
ਪਰਮਿਸ਼ਨ ਲਓ ਸਾਊਂਡ ਦੀ ਅੰਦਰ।
ਏਡੇ ਏਡੇ ਬੈਰੀਕੇਡ ਲਾ ਦਿੱਤੇ ਗਏ ਆ, ਵੇਖੋ ਇੱਕ ਨੰਬਰ ਗੇਟ ਵੇਖ ਲਓ, ਏਡੇ ਏਡੇ ਬੈਰੀਕੇਡ ਲਾ ਦਿੱਤੇ। ਕੀ ਗੱਲ ਆ ਸਰ? ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਪਰ ਤੁਸੀਂ ਇਹਨੂੰ ਨਾ ਵਿਗਾੜੋ। ਅਸੀਂ ਬੇਨਤੀ ਕਰਦੇ ਤੁਹਾਡੇ ਅੱਗੇ।
ਬਈ ਮੈਂ ਕੋਈ ਜਵਾਬ ਨਹੀਂ ਦੇਣਾ ਯਾਰ ਤੁਹਾਨੂੰ। ਮੈਂ ਤੁਹਾਡੇ ਮੇਰਾ ਕੋਈ ਪੱਖ ਨਹੀਂ ਦੱਸਣਾ। I am not bound to tell you my ਪੱਖ, ਮਾਈ ਵਿਊ ਪੁਆਇੰਟ।
ਨਹੀਂ, ਬਾਉਂਡ ਤਾਂ ਨਹੀਂ, ਹਦਾਇਤ ਦੱਸ ਦਿਓ ਕਿਸ ਤਰ੍ਹਾਂ।
ਬਸ ਫਿਰ ਉਹ ਕੋਈ ਹਦਾਇਤਾਂ ਨਹੀਂ ਯਾਰ, ਤੁਸੀਂ ਆਪ ਦਾ ਕਰੋ, ਇਹਨਾਂ ਦਾ ਇੰਟਰਵਿਊ ਇਹਨਾਂ ਦਾ ਉਹ ਕਰ ਰਹੇ ਹੋ ਨਾ, ਉਹਨਾਂ ਦਾ ਕਵਰ ਕਰੋ, ਮੇਰਾ ਕਵਰ ਨਾ ਕਰੋ। ਸਾਰਿਆਂ ਦੀ ਕਰ ਰਹੇ। ਨਹੀਂ, ਮੇਰਾ ਕਵਰ ਕਰਨ ਦੀ ਲੋੜ ਨਹੀਂ, ਪਲੀਜ਼। ਮੈਂ ਜਵਾਬ ਨਹੀਂ ਦੇਣਾ ਤੁਹਾਨੂੰ ਉੱਥੇ।
ਚੰਡੀਗੜ੍ਹ ਪੁਲਿਸ ਦੀ ਯੂਨੀਵਰਸਿਟੀ ਦੇ ਵਿੱਚ ਦਖਲਅੰਦਾਜ਼ੀ, ਤੁਸੀਂ ਹੁੰਨੇ ਕੌਣ ਹੋ ਮਤਲਬ ਉੱਥੇ ਰੋਕਣ ਵਾਲੇ? ਪਹਿਲਾਂ ਤਾਂ ਤੁਹਾਨੂੰ ਕੋਈ ਕਿਸੇ ਦੇ ਹਦਾਇਤ ਦਿੱਤੀ ਹੈ ਨਾ?
ਕੋਈ ਨਹੀਂ ਮੈਂ ਤੁਹਾਨੂੰ ਇਸ ਚੀਜ਼ ਦਾ ਕੋਈ ਬਾਉਂਡ ਨਹੀਂ ਹੈ, ਤੁਸੀਂ ਆਪ ਦਾ ਕਰੋ ਜਾ ਕੇ ਅੰਦਰ, ਠੀਕ ਹੈ?
ਇਸ ਚੀਜ਼ ਦੇ ਫਿਰ ਕਿਵੇਂ ਬਾਉਂਡ ਹੋ ਤੁਸੀਂ? ਯੂਨੀਵਰਸਿਟੀ ਦੇ ਵਿੱਚ ਕੋਈ ਚੀਜ਼ ਆਉਣ ਤੋਂ ਰੋਕ ਰਹੇ ਹੋ ਤੁਸੀਂ, ਫਿਰ ਇਸ ਚੀਜ਼ ਤੇ ਕਿਵੇਂ ਬਾਉਂਡ ਹੋ? ਜੇ ਤੁਸੀਂ ਸਾਨੂੰ ਜਵਾਬਦੇਹ ਨਹੀਂ ਹੈਗੇ, ਫਿਰ ਤੁਹਾਨੂੰ ਇਹ ਵੀ ਅਧਿਕਾਰ ਨਹੀਂ ਹੈਗੇ ਕਿ ਸਾਡੀ ਯੂਨੀਵਰਸਿਟੀ ਚੀਜ਼ਾਂ ਆਉਣ ਤੋਂ ਰੋਕਣ।
ਰਾਈਟ, ਉਹ ਮੈਂ ਐਕਸਰਸਾਈਜ਼ ਕਰਨਾ, ਮੈਂ ਤੁਹਾਨੂੰ ਪੁੱਛ ਕੇ ਨਹੀਂ ਐਕਸਰਸਾਈਜ਼ ਕਰਾਂਗਾ ਉਹ ਰਾਈਟ।
ਕਿਹਨੇ ਦਿੱਤਾ? ਸਾਡੇ ਕੋਲੇ ਰਾਈਟ ਹੈਗਾ ਕਿ ਅਸੀਂ ਪ੍ਰੋਟੈਸਟ ਲਈ ਵਸੀਲੇ
ਮੈਨੂੰ ਮੈਨੂੰ ਕਾਨੂੰਨ ਤੋਂ ਮੈਨੂੰ ਜਿਹੜਾ ਲੀਗਲ ਸਿਸਟਮ ਹੈ, ਜਿਹੜਾ ਕਨਸਟੀਟਿਊਸ਼ਨ ਹੈ, ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਮੈਨੂੰ ਅਥਾਰਟੀ ਦਿੱਤੀ ਹੈ, ਉੱਥੋਂ ਮੈਨੂੰ ਇਹ ਹੈ, ਠੀਕ ਹੈ?
ਕੀ ਨੇ? ਨਾ ਨਾ, ਅੱਜ ਨਹੀਂ ਨਹੀਂ ਨਹੀਂ, ਸੰਵਿਧਾਨ ਰਾਈਟ ਟੂ ਪ੍ਰੋਟੈਸਟ ਵੀ ਦਿੰਦਾਗਾ।
ਸੰਵਿਧਾਨ right to protest ਵੀ ਕਰੋ ਤੁਸੀਂ।
ਮਤਲਬ ਇਹਦੇ ਵਿੱਚ ਅਸੀਂ ਸ਼ਾਂਤਮਈ ਢੰਗ ਨਾਲ ਅਸੀਂ ਆਪਦਾ ਅਸਰਟ ਕਰ ਰਹੇ ਹਾਂ ਰਾਈਟ ਕਿ ਅਸੀਂ ਕੱਲ ਨੂੰ ਆਪਦੀ ਉੱਥੇ ਗੱਲ ਰੱਖਣੀ ਹੈ, ਉੱਥੇ ਅਸੀਂ ਇਹ ਗੱਲ ਰੱਖੀਏ। ਨਹੀਂ ਨਹੀਂ, ਇਹ ਤਾਂ ਕੋਈ ਗੱਲ ਨਹੀਂ ਹੁੰਦੀਗਾ। ਇਹ ਕਿਹੜੀ ਹਿੰਸਕ ਕਾਰਵਾਈ ਹੈ? ਮਤਲਬ ਆਪਦੇ ਵਿਚਾਰ ਰੱਖਣ।
ਇਸ ਸਮੇਂ ਹੰਗਾਮਾ ਹੁੰਦਾ ਹੋਇਆ ਨਜ਼ਰ ਜ਼ਰੂਰ ਆ ਰਿਹਾ। ਤਾਂ ਵਿਦਿਆਰਥੀਆਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਦਾਇਰੇ 'ਚ ਰਹੋ, ਜੇਕਰ ਤੁਸੀਂ ਸੜਕ ਤੇ ਕੋਈ ਪ੍ਰੋਟੈਸਟ ਕਰੋਗੇ ਤੁਹਾਡੇ ਖਿਲਾਫ ਕਾਰਵਾਈ ਹੋਏਗੀ, ਤੁਸੀਂ ਸਾਊਂਡ ਨਹੀਂ ਲਗਾ ਸਕਦੇ।
ਆਪ ਕਹਿ ਰਹੇ ਹੋ ਤੁਸੀਂ ਬੈਠ
ਮਤਲਬ ਅਸੀਂ ਤੁਹਾਨੂੰ ਇਹ ਆਸ਼ਵਾਸਨ ਦਿੱਤਾ ਕਿ ਉੱਥੇ ਸ਼ਾਂਤਮਈ ਧਰਨਾ ਹੋਊਗਾ, ਤਾਂ ਸ਼ਾਂਤਮਈ ਦੇ ਵਿੱਚ ਅੱਜ ਵਾਧਾ, ਅੱਜ ਜਿਹੜੀ ਅਥਾਰਟੀ ਨਾਲ ਮੀਟਿੰਗ ਹੋਈ ਸੀ, ਉੱਥੇ ਅਸੀਂ ਇਹੀ ਗੱਲ ਰੱਖੀ ਕਿ ਸਾਨੂੰ ਇਨਸਾਈਟ ਨਾ ਕੀਤਾ ਜਾਵੇ। ਨਹੀਂ, ਨਾਮ ਜੋ ਮਰਜ਼ੀ ਹੋਵੇ, ਨਾਮ ਜੋ ਮਰਜ਼ੀ ਹੋਵੇ।
10 ਦਿਨ ਤੋਂ ਤੁਸੀਂ ਕਰ ਰਹੇ ਹੋ, ਰੋਕਿਆ ਨਹੀਂ ਰੋਕਿਆ ਨਾ?
ਮੈਂ ਤੁਹਾਨੂੰ ਨਹੀਂ, ਮੈਂ ਤੁਹਾਨੂੰ ਤਾਂ ਅੱਜ ਕਿਉਂ ਰੋਕ ਰਹੇ ਹੋ?
ਹੁਣ ਵੀ ਜਾ ਕੇ ਕਰ
ਸਵਾਲ ਇਹ ਹੈ।
ਪ੍ਰੋਟੈਸਟ ਨਹੀਂ ਰੋਕ ਰਿਹਾ, ਤੁਸੀਂ ਜਾ ਕੇ ਅੰਦਰ ਕਰ ਲਓ।
ਪ੍ਰੋਟੈਸਟ ਨੂੰ ਰੋਕਣ ਦਾ ਹੀ ਤਰੀਕਾ। ਪਹਿਲੀ ਗੱਲ, ਚੰਡੀਗੜ੍ਹ ਪੁਲਿਸ ਸਾਨੂੰ ਕਿਉਂ ਰੋਕ ਰਹੀ ਹੈ? ਪਹਿਲੀ ਗੱਲ ਤਾਂ PU ਸਿਕਿਉਰਿਟੀ ਆ ਕੇ ਸਾਡੇ ਨਾਲ ਗੱਲ ਕਰੇ।
ਕੋਈ ਨਹੀਂ, PU ਸਿਕਿਉਰਿਟੀ ਇੱਥੇ ਖੜੀ ਹੈ ਸਾਰੀ।
PU ਸਿਕਿਉਰਿਟੀ ਕਿੱਥੇ ਹੈ? ਫਿਰ ਸਾਹਮਣੇ ਆਵੇ ਨਾ, ਉਹ ਸਾਡੇ ਨਾਲ ਡੀਲ ਕਰੇ।
ਦੇਖੋ ਨਾ।
ਉਹ ਸਾਡੇ ਨਾਲ ਡੀਲ ਕਰੇ।
ਨਾ ਕਿੱਥੇ ਖੜੀ ਹੈ? Go and look for.
ਨਹੀਂ, ਤੁਹਾਨੂੰ ਤਾਂ ਕੋਈ ਰਾਈਟ ਨਹੀਂ ਆਏਗਾ।
ਸਾਹਮਣੇ ਗੇਟ ਤੇ ਖੜੀ ਹੈ, ਜਾ ਕੇ ਦੇਖ।
ਨਹੀਂ, ਇਹ ਤਾਂ ਹੀ ਬਹੁਤ ਧੱਕਾ ਹੈਗਾ ਵਿਦਿਆਰਥੀਆਂ ਦੇ ਨਾਲ।
How you perceive it?
ਕੋਈ ਨਹੀਂ, ਜਿਵੇਂ ਤੁਸੀਂ ਮਰਜ਼ੀ ਕਹੋ, ਇਹ ਜਿਹੜਾ ਧਰਨਾ ਪ੍ਰਦਰਸ਼ਨ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾਓ, ਇਹ ਹੋ ਕੇ ਰਹੂਗਾ। ਪੰਜਾਬ ਦੇ ਲੋਕਾਂ ਨੂੰ ਕੱਲ ਦੀ ਅਪੀਲ ਹੈ ਕਿ ਕੱਲ ਨੂੰ ਹੋਰ ਲੋਕ ਵੀ ਆਉਣੇ ਨੇ, ਉਹ ਵੀ ਲੈ ਅੰਦਰ ਆ ਕੇ ਰਹਿਣਗੇ। ਇਹ ਧਰਨਾ ਸਫਲ ਬਣਾ ਕੇ ਰਵਾਂਗੇ। ਸੈਨੇਟ ਚੋਣਾਂ
ਬਿਲਕੁਲ ਇਸ ਸਮੇਂ ਜਿਹੜੇ ਨਾਅਰੇਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਆ, ਚੰਡੀਗੜ੍ਹ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਤੇ ਹੰਗਾਮਾ ਹੋ ਰਿਹਾ। ਸਾਊਂਡ ਅੰਦਰ ਲਿਜਾਣ ਨੂੰ ਲੈ ਕੇ ਤਕਰਾਰ ਹੋਈ ਆ ਪੁਲਿਸ ਦੇ ਨਾਲ ਤੇ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਸਾਨੂੰ ਨਹੀਂ ਸਿਖਾ ਸਕਦੇ, ਸਾਨੂੰ ਪਤਾ ਹੈ ਕਾਨੂੰਨ ਕੀ ਕਹਿੰਦਾ ਹੈ। ਤਾਂ ਜਿਸ ਦੇ ਵਿੱਚ ਵਿਦਿਆਰਥੀ ਨੇ ਜਿਹੜੇ ਉਹ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਯੂਨੀਵਰਸਿਟੀ ਦੀਆਂ ਤਸਵੀਰਾਂ ਨੇ ਜਿੱਥੇ ਕਿ 10 ਤਰੀਕ ਦੇ ਮੋਰਚੇ ਤੋਂ ਹੀ ਕਾਲ ਤੋਂ ਪਹਿਲਾਂ ਵੱਡਾ ਹੰਗਾਮਾ ਹੁੰਦਾ ਹੋਇਆ ਨਜ਼ਰ ਆ ਰਿਹਾ। ਸਾਊਂਡ ਨੂੰ ਲੈ ਕੇ ਤਸਵੀਰ ਆ ਜਿਹੜੀ ਇੱਕ ਨੰਬਰ ਗੇਟ ਤੋਂ ਨਜ਼ਰ ਆ ਰਹੀ ਹੈ। ਸੁਰੱਖਿਆ ਜ਼ਰੂਰ ਵਧਾ ਦਿੱਤੀ ਗਈ ਆ। ਜਿਸ ਤਰੀਕੇ ਦੇ ਨਾਲ ਸਾਨੂੰ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੇ ਪੰਜਾਬ ਤੇ ਮੋਹਾਲੀ ਦੇ ਚੰਡੀਗੜ੍ਹ ਦੇ ਬਾਰਡਰ ਨੇ, ਤਾਂ ਉੱਥੇ ਵੀ ਪੁਲਿਸ ਦੀ ਨਫਰੀ ਹੈ ਜਿਹੜੀ ਉਹ ਵਧੀ ਹੋਈ ਨਜ਼ਰ ਆ ਰਹੀ ਹੈ ਤੇ ਤਲਖੀ ਦੇਖਣ ਨੂੰ ਕੱਲ ਵੀ ਮਿਲ ਸਕਦੀ ਹੈ। ਅੱਜ ਵੀ ਸਾਊਂਡ ਅੰਦਰ ਲਿਜਾਣ ਨੂੰ ਲੈ ਕੇ ਇੱਕ ਨੰਬਰ ਗੇਟ ਤੇ ਹੰਗਾਮਾ ਹੋਇਆ, ਪੁਲਿਸ ਦੇ ਅਧਿਕਾਰੀਆਂ ਦੀ ਵਿਦਿਆਰਥੀਆਂ ਦੇ ਨਾਲ ਤਿੱਖੀ ਬਹਿਸਬਾਜ਼ੀ ਹੋਈ ਆ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, Chandigarh.